ਲੁਧਿਆਣਾ ਸਲੇਮ ਟਾਬਰੀ ਸਥਿਤ ਗੁਰਦੁਆਰਾ ਗੁਰੂ ਸਾਗਰ ਸਿੰਘ ਸਭਾ ਵਿਖੇ ਹਰ ਹਫ਼ਤੇ ਸ਼ਨੀਵਾਰ ਵਾਰੇ ਹਫ਼ਤਾਵਾਰੀ ਕੀਰਤਨ ਸਮਾਗਮ ਕਰਵਾਇਆ ਜਾਂਦਾ ਹੈ। ਇਹ ਸਮਾਗਮ ਸ਼ਾਮ ਸਾਢੇ ਸੱਤ ਵਜੇ ਤੋਂ ਰਾਤ ਸਾਢੇ ਨੌ ਵਜੇ ਤੱਕ ਸਜਾਇਆ ਜਾਂਦਾ ਹੈ। ਇਸ ਹਫ਼ਤੇ ਦੇ ਸਮਾਗਮ ਦੌਰਾਨ ਮੁੱਖ ਸੇਵਾਦਾਰ ਸ਼੍ਰੀ ਦਲਜੀਤ ਸਿੰਘ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਸਮਾਗਮ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤੇ ਗਏ ਹਨ। ਉਹਨਾਂ ਕਿਹਾ ਕਿ ਸੰਗਤਾਂ ਦੇ ਸਹਿਯੋਗ ਨਾਲ ਹਰ ਸ਼ਨੀਵਾਰ ਇਹ ਦੀਵਾਨ ਨਿਯਮਿਤ ਤੌਰ ਤੇ ਚਲਾਏ ਜਾਂਦੇ ਹਨ, ਜਿਸ ਵਿੱਚ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰੀ ਪਾਉਂਦੀਆਂ ਹਨ। ਇਹ ਸਮਾਗਮ ਨਿੱਘੀ ਭਾਵਨਾਵਾਂ ਅਤੇ ਰੂਹਾਨੀਅਤ ਨਾਲ ਭਰਪੂਰ ਹੁੰਦੇ ਹਨ ਅਤੇ ਸੰਗਤਾਂ ਲਈ ਵਿਸ਼ੇਸ਼ ਆਤਮਿਕ ਅਨੁਭੂਤੀ ਦਾ ਸਰੋਤ ਬਣਦੇ ਹਨ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਸਾਗਰ ਸਿੰਘ ਸਭਾ ਵਿਖੇ ਜੋ ਹਫ਼ਤਾਵਾਰੀ ਸਮਾਗਮ ਚੱਲਦੇ ਹਨ, ਅੱਜ ਉਹ ਸਮਾਗਮ ਪੰਜਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਹਨ ਤੇ ਸੰਗਤਾਂ ਦਾ ਪੂਰਾ ਸਹਿਯੋਗ ਰਿਹਾ ਹੈ ਤੇ ਅੱਗੋਂ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੁਆਰਾ ਗੁਰਸਾਗਰ ਸਿੰਘ ਸਭਾ ਤੋਂ, ਜਿੱਥੇ ਸਾਡੇ ਪਵਿੱਤਰ ਸਥਾਨਾਂ 'ਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋ ਕੇ ਰੋਜ਼ਾਨਾ ਦੇ ਦੀਵਾਨ ਚੱਲ ਰਹੇ ਨੇ ਇਸਤਰੀ ਸਾਧ ਸੰਗਤ ਸਭਾ ਵੱਲੋਂ, ਜਿਨ੍ਹਾਂ ਵਿੱਚ ਮਾਤਾਵਾਂ, ਭੈਣਾਂ, ਬੀਬੀਆਂ ਵਿਸ਼ੇਸ਼ ਤੌਰ ਤੇ ਧੁਰ ਕੀ ਬਾਣੀ ਤੇ ਸੁਖਮਨੀ ਸਾਹਿਬ ਦੇ ਜਾਪ ਕੀਰਤਨ ਸਮਾਪਤੀ ਦੇ ਠੰਡੇ ਮਿੱਠੇ ਜਲ ਦੀ ਛਬੀਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋ ਕੇ ਚੱਲ ਰਹੀਆਂ ਨੇ, ਦੀਵਾਨ ਸਜ ਰਹੇ ਨੇ। ਤੀਹ ਮਈ ਨੂੰ ਵੱਡਾ ਦਿਹਾੜਾ ਹੈ, ਸ਼ਹੀਦੀ ਦਿਹਾੜਾ ਹੈ ਪੰਜਵੇਂ ਪਾਤਸ਼ਾਹ ਜੀ ਦਾ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਗੌਹਰ, ਨਿਮਰਤਾ ਦੇ ਸਾਗਰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋ ਗਰਭ ਨ ਆਏ। ਐਸੇ ਦੀਨ ਦਿਆਲ ਪਾਤਸ਼ਾਹ ਜੀ, ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ, ਇਹ ਪਵਿੱਤਰ ਦਿਹਾੜੇ ਬੜੀ ਸ਼ਰਧਾ ਉਤਸ਼ਾਹ ਨਾਲ ਚੜ੍ਹਦੀ ਕਲਾ ਨਾਲ ਮਨਾਏ ਜਾ ਰਹੇ ਨੇ। ਔਰ ਨਾਲ ਹੀ ਸਾਡੇ ਇੱਥੇ ਕੀਰਤਨ ਸਥਾਨ ਤੇ ਹਫ਼ਤਾਵਾਰੀ ਸਮਾਗਮ ਜੋ ਲੜੀਵਾਰ ਹਰ ਸ਼ਨੀਵਾਰ ਦੇ ਸ਼ਨੀਵਾਰ ਸਜ ਰਹੇ ਨੇ, ਜਿਨ੍ਹਾਂ ਵਿੱਚ ਉਚੇਚੇ ਤੌਰ ਤੇ ਜਥੇ ਹਾਜ਼ਰੀ ਭਰ ਕੇ ਗੁਰਜਸ ਕੀਰਤਨ ਨਿਹਾਲ ਕਰਦੇ ਨੇ, ਸਮਾਪਤੀ ਤੇ ਗੁਰ ਕੇ ਲੰਗਰ ਅਤੁੱਟ ਵਰਤਦੇ ਨੇ। ਸੰਗਤਾਂ ਦਾ ਸਹਿਯੋਗ ਹੈ, ਸੇਵਾਵਾਂ ਨੇ ਗੁਰੂ ਘਰ ਦੇ ਪ੍ਰਤੀ ਸੰਗਤਾਂ ਦੀਆਂ, ਜੋ ਤਨੋਂ ਮਨੋਂ ਧਨੋਂ ਸੇਵਾ ਨਿਭਾਉਂਦੀਆਂ ਨੇ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਜਿੱਥੇ ਆਪ ਜੀ ਦੇ ਸਨਮੁਖ ਹੋ ਰਹੇ ਨੇ ਕਿ ਸਾਡਾ ਇੱਕ ਜੋ ਕਮੇਟੀ ਹੈ ਐਜ਼ ਟਰਸਟ ਜੋ ਉਹਨਾਂ ਦੇ ਅਧੀਨ ਸਾਡੀ ਚੱਲਦੀ ਆ ਰਹੀ ਹੈ। ਅੱਜ ਪਰਿਵਾਰ ਸਾਡਾ ਵੱਡਾ ਹੋਇਆ ਹੈ, ਸਾਡੇ ਨਾਲ ਮੈਂਬਰ ਸਾਡੇ ਹੋਰ ਨਵੇਂ ਮੈਂਬਰ ਸਾਡੇ ਜੀ ਨਾਲ ਜੁੜੇ ਨੇ। ਇਹ ਪਵਿੱਤਰ ਸਥਾਨ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲਿਜਾਣ ਵਾਸਤੇ ਜੋ ਗੁਰੂ ਘਰ ਦੀਆਂ ਸੇਵਾਵਾਂ 'ਚ ਜਿਨ੍ਹਾਂ ਨੂੰ ਸਾਨੂੰ ਬੜੇ ਸਹਿਯੋਗ ਦੀ ਲੋੜ ਸੀ, ਆਪਾਂ ਬੇਨਤੀਆਂ ਲਾਈਆਂ ਵੀ ਨਾਲ ਹੋ ਕੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਪਵਿੱਤਰ ਸਥਾਨ ਨੂੰ ਹੋਰ ਅੱਗੇ ਚੜ੍ਹਦੀ ਕਲਾ ਵਾਲੇ ਪਾਸੇ ਲਿਜਾਈਏ ਤੇ ਉਹਦੇ ਵਾਸਤੇ ਜੋ ਸਹਿਯੋਗ ਹੈ ਉਹ ਸਾਨੂੰ ਮਿਲਿਆ ਵੀਰਾਂ ਦਾ। ਅੱਜ ਸਾਰਿਆਂ ਨੇ ਨਾਲ ਹੋ ਕੇ ਆਪਾਂ ਇੱਕ ਕਮੇਟੀ ਦੇ ਤੌਰ ਤੇ ਜੋ ਨਵੀਂ ਇੱਕ ਕਮੇਟੀ ਸਾਡੀ ਬਣੀ ਹੈ, ਜੋ ਸਾਡੇ ਟਰਸਟੀ ਚੱਲਦੇ ਆ ਰਹੇ ਨੇ ਪੁਰਾਣੇ ਸਾਡੇ ਉਸ ਤਰ੍ਹਾਂ ਨੇ, ਉਹਨਾਂ ਦੇ ਨਾਲ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਇਹਨਾਂ ਦਾ ਜੋ ਮੈਂਬਰਾਂ ਦਾ ਵਾਧਾ ਹੋਇਆ ਹੈ, ਬੜੀ ਖੁਸ਼ੀ ਦੀ ਗੱਲ ਹੈ। ਔਰ ਸਾਰੇ ਮੈਂਬਰਾਂ ਨੂੰ ਜਿੱਥੇ ਧੰਨਵਾਦ ਆਪਾਂ ਕਰਦੇ ਹਾਂ, ਔਰ ਸਿਮਰ ਬੇਨਤੀ ਵੀ ਹੈ ਕਿ ਆਪਾਂ ਇਕੱਠੇ ਹੋ ਕੇ ਤੇ ਜਿੰਨਾ ਵੀ ਸਮੇਂ ਆਪਾਂ ਕੱਢ ਸਕਦੇ ਹਾਂ ਗੁਰੂ ਘਰ ਲਈ, ਗੁਰੂ ਘਰ ਦੀ ਸੇਵਾ ਵਾਸਤੇ, ਆਪਾਂ ਅੱਗੇ ਹੋ ਕੇ ਸੇਵਾਵਾਂ ਜਿਹੜੀਆਂ ਸਾਰੇ ਰਲ ਕੇ ਮਨਾਈਏ। ਇੰਨਾ ਹੀ ਕਹਿੰਦਾ ਹੋਏ ਖੇਮਾ ਦਾ ਜਾਚਕ ਹਾਂ, ਹੋਈਆਂ ਭੁੱਲਾਂ ਦੀ ਖੇਮਾ। ਤੇ ਉਹ ਨਾਲੇ ਵੀ ਸਿਰਫ ਬੇਨਤੀ ਹੈ, ਜਿੱਥੇ ਵੀਰ ਜੁੜੇ ਨੇ ਨਾਲ ਭੈਣਾਂ ਵੀ ਜੁੜੀਆਂ।